ਨਸ਼ੇ ਦੁਆਰਾ ਬਰਬਾਦੀ ਦੀ ਜਿਉਂਦੀ ਜਾਗਦੀ ਤਸਵੀਰ, ਘਰਾਂ ਦੇ ਘਰ ਖਾਲੀ, ਬਜ਼ੁਰਗ ਬੇਸਹਾਰਾ ਉਡੀਕਦੇ ਨੇ ਮਰੇ ਹੋਏ ਪੁੱਤਰਾਂ ਨੂੰ। ਦੋਸਤੋ, ਅੱਜ ਨਸ਼ੇ ਦੇ ਨਾਲ ਪੰਜਾਬ ਦੇ ਨੌਜਵਾਨ ਜਿਹੜੇ ਹੈ ਉਹ ਤਕਰੀਬਨ ਖਤਮ ਹੋ ਚੁੱਕੇ ਨੇ। ਜੋ ਬਾਕੀ ਬਚੇ ਨੇ ਉਹ ਮੁਕੱਦਰ ਵਾਲੇ ਨੇ। ਕਿਸੇ ਨਾ ਕਿਸੇ ਤਰ੍ਹਾਂ ਕਿਸੇ ਚੰਗੀ ਸੰਗਤ ਦਾ ਹਿੱਸਾ ਬਣ ਕੇ ਉਹ ਇਸ ਨਾਮੁਰਾਦ ਬਿਮਾਰੀ ਤੋਂ ਦੂਰ ਰਹੇ, ਕਿਉਂਕਿ ਨਸ਼ੇ ਜਿਸ ਪਰਿਵਾਰ ਦੇ ਵਿੱਚ ਆਉਂਦੇ ਨੇ ਉਸ ਪਰਿਵਾਰ ਦੀਆਂ ਜੜ੍ਹਾਂ ਨੂੰ ਖੋਖਲਾ ਕਰ ਦਿੰਦੇ ਨੇ। ਬੇਸ਼ੱਕ ਲੋਕ ਨਸ਼ਿਆਂ ਦੀ ਤਸਕਰੀ ਕਰ ਕਰਕੇ ਉਹਨਾਂ ਨੇ ਆਪਣੀਆਂ ਲੰਕਾਵਾਂ ਬਣਾ ਲਈਆਂ, ਮਹਿਲ ਬਣਾ ਲਏ, ਪਰ ਕੀ ਦੋਸਤੋ, ਦੂਸਰਿਆਂ ਦੇ ਜਨਾਜ਼ਿਆਂ ਤੇ ਲਾਸ਼ਾਂ ਦੇ ਉੱਪਰ ਜੋ ਮਹਿਲ ਉਸਾਰੇ ਨੇ ਉਹ ਬੁਲੰਦ ਰਹਿਣਗੇ? ਇੱਕ ਨਾ ਇੱਕ ਦਿਨ ਉਹਨਾਂ ਮਹਿਲਾਂ ਦੇ ਨੀਚੇ ਆਪਾਂ ਹੀ ਹੋਵਾਂਗੇ। ਜ਼ਿੰਦਗੀ ਵਿੱਚ ਪੈਸਾ ਹੀ ਸਭ ਕੁਝ ਨਹੀਂ ਹੁੰਦਾ ਹੈ। ਅੱਜ ਜਿਹੜੇ ਲੋਕ ਨਸ਼ਾ ਕਰਦੇ ਨੇ ਜਾਂ ਜੋ ਲੋਕ ਨਸ਼ੇ ਦੇ ਵਿੱਚ ਕਿਸੇ ਦੇ ਪੁੱਤ ਨੂੰ ਲਗਾਉਂਦੇ ਨੇ, ਅਜਿਹੀਆਂ ਦੋਸਤੀਆਂ ਤੋਂ ਸਾਨੂੰ ਦੂਰ ਰਹਿਣਾ ਚਾਹੀਦਾ ਹੈ। ਰੋਜ਼ ਅਖਬਾਰਾਂ ਦਾ, ਚੈਨਲਾਂ ਦਾ ਹਿੱਸਾ ਬਣਦੇ ਨੇ। ਬਜ਼ੁਰਗ ਮਾਤਾ ਪਿਤਾ ਘਰ ਦੇ ਵਿਹੜੇ 'ਚ ਬੈਠੇ ਨੇ, ਅੱਖਾਂ ਤੇ ਹੱਥ ਰੱਖ ਕੇ ਟਿਕ ਟਕੀ ਲਗਾ ਕੇ ਦਰਵਾਜ਼ੇ ਵੱਲ ਵੇਖ ਰਹੇ ਨੇ ਕਿ ਸਾਡਾ ਮਰਿਆ ਹੋਇਆ ਪੁੱਤ ਕਿਤੇ ਵਾਪਸ ਆ ਜਾਵੇ। ਅਸੀਂ ਬੇਸਹਾਰਾ ਹਾਂ, ਸਾਨੂੰ ਸਹਾਰੇ ਦੀ ਉਮੀਦ ਹੈ, ਪਰ ਉਹ ਨਹੀਂ ਆਉਂਦਾ ਹੈ। ਉਸ ਨੂੰ ਨਸ਼ੇ ਦੇ ਨਾਗ ਨੇ ਖਾ ਲਿਆ। ਕੁਝ ਲੋਕਾਂ ਨੇ ਆਪਣੇ ਮਤਲਬ ਵਾਸਤੇ ਦੂਸਰਿਆਂ ਦਾ ਘਰ ਕਿਸ ਕਦਰ ਬਰਬਾਦ ਕੀਤਾ ਹੈ, ਇਹ ਮੇਰੇ ਤੋਂ ਵੱਧ ਤੁਸੀਂ ਜਾਣਦੇ ਹੋ। ਦੋਸਤੋ, ਜੇਕਰ ਅੱਜ ਕਿਸੇ ਨੌਜਵਾਨ ਨੂੰ ਆਪਾਂ ਬਚਾ ਸਕਦੇ ਹਾਂ ਤਾਂ ਇੱਕ ਬਹੁਤ ਵੱਡਾ ਕਰਮ ਹੋਵੇਗਾ, ਇੱਕ ਬਹੁਤ ਵੱਡਾ ਕਰਮ ਹੋਵੇਗਾ। ਹਜ਼ਾਰਾਂ ਨੌਜਵਾਨ ਇਸ ਦੁਨੀਆ ਤੋਂ ਜਾ ਚੁੱਕੇ ਨੇ ਚਿੱਟੇ ਦਾ ਸ਼ਿਕਾਰ ਹੋ ਕੇ, ਹੋਰ ਕਈ ਤਰ੍ਹਾਂ ਦੇ ਨਸ਼ੇ ਜਿਨ੍ਹਾਂ ਨੂੰ ਪੂਰਾ ਕਰਨ ਵਾਸਤੇ ਘਰਾਂ ਦੇ ਘਰ ਵੇਚ ਦਿੱਤੇ, ਭਾਂਡੇ ਤੱਕ ਵੇਚ ਦਿੱਤੇ, ਇੱਥੋਂ ਤੱਕ ਕਿ ਘਰਾਂ ਦੀਆਂ ਇੱਟਾਂ ਤੇ ਘਰਾਂ ਦੇ ਵਿੱਚ ਲੱਗੀਆਂ ਹੋਈਆਂ ਤਾਕੀਆਂ, ਦਰਵਾਜ਼ੇ ਸਭ ਕੁਝ ਵੇਚ ਦਿੱਤਾ ਹੈ ਤਾਂ ਕਿ ਕਿਸੇ ਨਾ ਕਿਸੇ ਤਰ੍ਹਾਂ ਉਹ ਆਪਣੇ ਨਸ਼ੇ ਦੀ ਲਤ ਨੂੰ ਪੂਰਾ ਕਰ ਸਕੇ। ਦੋਸਤੋ, ਜਿਸ ਜਗ੍ਹਾ ਨੌਜਵਾਨ ਨਸ਼ਾ ਕਰਦੇ ਨੇ ਉਹ ਜਗ੍ਹਾ ਦੇਖਣੇ ਲਾਇਕ ਨਹੀਂ ਹੁੰਦੀ। ਗੰਦ ਹੀ ਗੰਦ ਹੁੰਦਾ ਹੈ। ਉਜਾੜ ਦੇ ਵਿੱਚ ਬੈਠ ਕੇ ਦੁਨੀਆ ਤੋਂ ਬੇਖਬਰ, ਉਹਨਾਂ ਨੂੰ ਇੰਜ ਲੱਗਦਾ ਕਿ ਸਾਨੂੰ ਕੋਈ ਨਹੀਂ ਵੇਖ ਰਿਹਾ। ਉੱਥੇ ਬੈਠ ਕੇ ਉਹ ਆਪਣੀ ਜ਼ਿੰਦਗੀ ਆਪਣੇ ਹੱਥੀਂ ਖਤਮ ਕਰਦੇ ਨੇ ਤੇ ਮਾਂ-ਬਾਪ ਇਹ ਸੋਚ ਰਿਹਾ ਹੁੰਦਾ ਹੈ ਕਿ ਸਾਡਾ ਬੱਚਾ ਸਕੂਲ ਗਿਆ ਹੈ, ਕਾਲਜ ਗਿਆ ਹੈ, ਕੰਮਕਾਜ ਤੇ ਗਿਆ ਹੈ, ਲੇਕਿਨ ਉਹਨਾਂ ਦੀਆਂ ਅੱਖਾਂ ਉਦੋਂ ਖੁੱਲਦੀਆਂ ਜਾਂ ਉਹਨਾਂ ਨੂੰ ਪਤਾ ਉਦੋਂ ਲੱਗਦਾ ਹੈ ਜਦੋਂ ਸਭ ਕੁਝ ਖਤਮ ਹੋ ਜਾਂਦਾ ਹੈ, ਸਿਰਫ ਰਹਿ ਜਾਂਦਾ ਹੈ ਗਮ।
ਅੱਜ ਉਹਨਾਂ ਦੇ ਘਰਾਂ ਦੇ ਵਿੱਚ ਚਿਰਾਗ ਤੱਕ ਨਹੀਂ ਬਲਦੇ। ਅੱਜ ਉਹ ਬਜ਼ੁਰਗ ਮਾਤਾ ਪਿਤਾ ਜਿਨ੍ਹਾਂ ਨੇ ਆਪਣੇ ਬੱਚੇ ਨੂੰ ਬੜੀਆਂ ਖੁਸ਼ੀਆਂ ਨਾਲ ਜਨਮ ਦਿੱਤਾ ਸੀ, ਜਿਨ੍ਹਾਂ ਨੇ ਆਪਣੇ ਬੱਚੇ ਨੂੰ ਪਾਲ ਪਲੋਸ ਕੇ ਵੱਡਾ ਕੀਤਾ ਸੀ ਕਿ ਵੱਡਾ ਹੋ ਕੇ ਸਾਡਾ ਸਹਾਰਾ ਬਣੇਗਾ, ਪਰ ਉਹਨਾਂ ਨੂੰ ਕੀ ਪਤਾ ਸੀ ਕਿ ਜੋ ਸਾਡਾ ਸਹਾਰਾ ਬਣੇਗਾ, ਅਸੀਂ ਖੁਦ ਆਪਣੇ ਮੋਢਿਆਂ ਦੇ ਉੱਪਰ ਉਸ ਦੀ ਲਾਸ਼ ਨੂੰ ਸ਼ਮਸ਼ਾਨ ਘਾਟ ਤੱਕ ਲੈ ਕੇ ਜਾ ਰਹੇ ਹਾਂ। ਦੋਸਤੋ, ਇਸ ਨਸ਼ੇ ਦੇ ਕੋਹੜ ਤੋਂ ਜਿੰਨਾ ਵੀ ਆਪਾਂ ਕਿਸੇ ਨੂੰ ਬਚਾ ਸਕਦੇ ਹਾਂ, ਬਚਾ ਲਈਏ। ਅਕਾਲ ਪੁਰਖ ਉਸ ਸ਼ਖਸ ਤੇ ਬੜਾ ਖੁਸ਼ ਹੋਵੇਗਾ ਜਿਸ ਨੇ ਕਿਸੇ ਦੇ ਪੁੱਤ ਨੂੰ, ਧੀ ਨੂੰ ਇਸ ਕੋਹੜ ਤੋਂ ਬਚਾ ਲਿਆ। ਅਜੇ ਵੀ ਵਕਤ ਹੈ, ਜਿੰਨੀ ਕੁ ਨੌਜਵਾਨ ਪੀੜ੍ਹੀ ਬਚੀ ਹੈ ਉਸ ਨੂੰ ਬਚਾ ਲਈਏ, ਤਾਂ ਕਿ ਆਉਣ ਵਾਲੇ ਦਿਨਾਂ ਵਿੱਚ ਇੱਕ ਵਾਰ ਫਿਰ ਇੱਕ ਇਹਨਾਂ ਨੌਜਵਾਨਾਂ ਦੇ ਚਿਹਰੇ ਤੇ ਉਹੀ ਖੁਸ਼ੀ ਦਾ ਆਲਮ ਹੋਵੇ, ਕਿਸੇ ਦੇ ਘਰ ਦੇ ਵਿੱਚ ਗਮ, ਦੁੱਖ, ਮੁਸੀਬਤ ਨਾ ਹੋਵੇ। ਜੁੜੇ ਰਹੋ POSU-NAMA ਚੈਨਲ ਦੇ ਨਾਲ।